ਢੋਲਵਾਹਾ ਡੈਮ ਦੇ ਉੱਪਰ ਸਥਿਤ ਇੱਕ ਮਿੰਨੀ ਬੱਸ ਜਿਹੜੀ ਹੈ ਬਾਲ-ਬਾਲ ਬਚੀ, ਜਿਹਦੇ ਵਿੱਚ ਸਕੂਲ ਦੇ ਬੱਚੇ ਪੇਪਰ ਪਾਉਣ ਜਾ ਰਹੇ ਸੀ। ਔਰ ਇਸ ਸੰਬੰਧ ਵਿੱਚ ਇਹ ਡੰਗਾ ਜਿਹੜਾ ਹੈ, ਇਹਦੇ ਬਾਰੇ ਕਾਫੀ ਆਪਾਂ ਪਹਿਲਾਂ ਵੀ ਨਿਊਜ਼ ਲਗਾ ਚੁੱਕੇ ਹੈਗੇ ਹਾਂ, ਲੇਕਿਨ ਇਹ ਡੰਗਾ ਨਹੀਂ ਬਣ ਚੁੱਕਿਆ। ਸਰਕਾਰ ਦੀ ਵੀ ਅਣਦੇਖੀ ਕਹਿ ਸਕਦੇ ਹਾਂ, ਲੇਕਿਨ ਡਰਾਈਵਰ ਨੇ ਕਾਫੀ ਮੁਸਤੈਦੀ ਦੇ ਨਾਲ, ਕਾਫੀ ਜਿਹੜਾ ਹੈਗਾ ਆਪਣੇ ਹੁਸ਼ਿਆਰੀ ਦੇ ਨਾਲ ਜਿਹੜਾ ਹੈਗਾ ਵੱਡਾ ਹਾਦਸਾ ਜਿਹੜਾ ਹੈ ਟਾਲ ਦਿੱਤਾ ਹੈਗਾ। ਇਹ ਜਿਹੜੀ ਮਿੰਨੀ ਬੱਸ ਹੈ, ਇਹਦੇ ਵਿੱਚ ਕਾਫੀ ਸਕੂਲ ਦੇ ਬੱਚੇ ਸੀਗੇ ਔਰ ਸਵਾਰੀਆਂ ਸੀ, ਲੇਕਿਨ ਬਾਲ-ਬਾਲ ਬਚ ਗਏ। ਲੇਕਿਨ ਆਹ ਦੇਖੋ, ਇਹ ਜਿਹੜੀ ਤਸਵੀਰਾਂ ਤੁਹਾਨੂੰ ਮੈਂ ਦਿਖਾ ਰਿਹਾ, ਢੋਲਵਾਹਾ ਡੈਮ ਦੇ ਉੱਪਰ ਦੀਆਂ ਤਸਵੀਰਾਂ ਹੈਗੀਆਂ ਨੇ। ਤੇ ਆਹ ਜਿਹੜੀ ਬੱਸ ਹੈਗੀ ਹੈ, ਬਾਲ-ਬਾਲ ਬਚੀ ਹੈਗੀ ਆ। ਔਰ ਇਹ ਡੰਗਾ ਜਿਹੜਾ ਹੈਗਾ ਟੈਂਪਰੇਰੀ, ਜਿਹਨੂੰ ਜੁਗਾੜੂ ਕੰਮ ਕਹਿ ਸਕਦੇ ਹਾਂ, ਦਿੱਤਾ ਹੋਇਆ ਸਰਕਾਰ ਨੇ। ਔਰ ਜੁਗਾੜੂ ਕੰਮਾਂ ਦੇ ਨਾਲ ਜਿਹੜੇ ਹੈਗੇ ਆ ਰਸਤੇ ਨਹੀਂ ਬਣਦੇ। ਔਰ ਇਹ ਜੁਗਾੜੂ ਕੰਮ ਜਿਹੜਾ ਹੈਗਾ, ਜਿਹਦੀ ਵਜ੍ਹਾ ਨਾਲ ਜਿਹੜਾ ਅੱਜ ਵੱਡਾ ਹਾਦਸਾ ਜਿਹੜਾ ਟਲਿਆ ਹੈਗਾ। ਹਜੇ ਵੀ ਸਰਕਾਰ ਔਰ ਵਿਭਾਗ ਕੁੰਭਕਰਨ ਦੀ ਨੀਂਦ ਸੁੱਤਾ ਹੈ, ਉਹਨਾਂ ਨੂੰ ਇੰਤਜ਼ਾਰ ਹੈਗਾ ਕਿ ਕੋਈ ਵੱਡਾ ਹਾਦਸਾ ਹੋਵੇ, ਫਿਰ ਆਪਾਂ ਕੰਮ ਕਰੀਏ। ਔਰ ਸ਼ਾਇਦ ਅੱਜ ਸ਼ਾਇਦ ਉਹ ਇੰਤਜ਼ਾਰ ਪੂਰਾ ਹੋ ਜਾਂਦਾ, ਲੇਕਿਨ ਡਰਾਈਵਰ ਦੀ ਜਿਹੜੀ ਹੈਗੀ ਹੈ ਹੁਸ਼ਿਆਰੀ ਕਹਿ ਸਕਦੇ ਹਾਂ ਜਾਂ ਕੰਢੀ ਦੇ ਲੋਕਾਂ ਦੀ ਕਿਸਮਤ ਕਹਿ ਸਕਦੇ ਹਾਂ ਕਿ ਵੱਡਾ ਹਾਦਸਾ ਨਹੀਂ ਹੋਇਆ। ਔਰ ਇਹ ਜਿਹੜਾ ਵੱਡਾ ਹਾਦਸਾ ਹੋਣ ਤੋਂ ਜਿਹੜਾ ਅੱਜ ਬਚਿਆ ਹੈਗਾ, ਇਹ ਤਸਵੀਰਾਂ ਮੈਂ ਢੋਲਵਾਹਾ ਡੈਮ ਦੇ ਉੱਪਰ ਦੀਆਂ ਤੁਹਾਨੂੰ ਦਿਖਾ ਰਿਹਾ।